ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ 10 ਵਾਰੀ ਸੋਚੂਗਾ। ਮੈਨੂੰ ਮੇਰੀ ਰੂਹ ਨੂੰ ਸਕੂਨ ਮਿਲਿਆ ਅੱਜ। ਬੇਸ਼ੱਕ ਮੈਂ ਖਾਲੀ ਹੱਥ ਜਾ ਰਹੀ ਹਾਂ, ਮੇਰੇ ਕੋਲ ਦਿਲਰੋਜ਼ ਨਹੀਂ, ਪਰ ਮੇਰੇ ਅੰਦਰ ਦੀ ਰੂਹ ਨੂੰ ਸਕੂਨ ਮਿਲ ਗਿਆ ਕਿ ਮੈਂ ਉਹਨੂੰ ਸਜ਼ਾ ਦਵਾ ਦਿੱਤੀ ਆ।
ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜੀ, ਜਿਨ੍ਹਾਂ ਨੇ ਮੇਰੀਆਂ ਅਰਦਾਸਾਂ ਕੀਤੀਆਂ ਜੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਜੀ। ਮੈਂ ਆਪਣੇ ਬੀਡੀ ਗੁਪਤਾ ਜੀ ਤੇ ਪਰਉਪਕਾਰ ਸਿੰਘ ਘੁੰਮਣ ਜੀ ਦਾ, ਮੇਰੇ ਕੋਲ ਕੋਈ ਵਰਡ ਹੀ ਨਹੀਂ ਗੇ ਜੱਜ ਸਾਹਿਬ ਦਾ, ਜਿਨ੍ਹਾਂ ਦਾ ਮੈਂ ਧੰਨਵਾਦ ਕਰ ਸਕਾਂ ਜੀ।
ਦਿਲਰੋਜ਼ ਕਤਲਕਾਂਡ ਨੂੰ ਲੈ ਕੇ ਮਾਨਯੋਗ ਲੁਧਿਆਣਾ ਦੀ ਅਦਾਲਤ ਨੇ ਦੋਸ਼ੀ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ। ਤੁਹਾਨੂੰ ਦੱਸ ਦਈਏ ਕਿ ਮਾਮਲਾ 2021 ਦਾ ਹੈ, ਜਦੋਂ ਇੱਕ ਮਾਸੂਮ ਬੱਚੀ ਦਾ ਉਸ ਦੀ ਗੁਆਂਢੀ ਨੀਲਮ ਨੇ ਕਤਲ ਕਰ ਦਿੱਤਾ ਸੀ। ਉਸ ਤੋਂ ਬਾਅਦ ਇਹ ਕੇਸ ਅਦਾਲਤ 'ਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਮਾਨਯੋਗ ਅਦਾਲਤ ਨੇ ਇਸ ਫੈਸਲੇ ਨੂੰ ਮਨਜ਼ੂਰ ਕਰਦੇ ਹੋਏ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਵੀ ਇਸ ਗੱਲ ਤੇ ਖੁਸ਼ ਹਨ ਅਤੇ ਉਹਨਾਂ ਕਿਹਾ ਕਿ ਸਾਨੂੰ ਇਨਸਾਫ ਮਿਲ ਗਿਆ ਹੈ। ਉਕਤ ਵਕੀਲ ਪਰਉਪਕਾਰ ਸਿੰਘ ਘੁੰਮਣ ਨੇ ਮੀਡੀਆ ਨਾਲ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ 2.5 ਸਾਲ ਬਾਅਦ ਪਰਿਵਾਰ ਨੂੰ ਇਨਸਾਫ ਮਿਲਿਆ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਮਾਨਯੋਗ ਅਦਾਲਤ ਦੇ ਸੈਸ਼ਨ ਜੱਜ ਮਨੀਸ਼ ਸਿੰਗਲਾ ਨੂੰ ਸਾਰੇ ਤੱਥ ਪੇਸ਼ ਕੀਤੇ ਸਨ। ਫੇਰ ਇਹ ਫੈਸਲਾ ਲਿਆ ਗਿਆ ਅਤੇ ਮਾਨਯੋਗ ਅਦਾਲਤ ਨੇ ਇਸ ਮਾਮਲੇ 'ਚ ਦੋਸ਼ੀ ਨੀਲਮ ਨੂੰ ਮੌਤ ਦੀ ਸਜ਼ਾ ਸੁਣਾਈ ਹੈ, ਜਿੱਥੇ ਇਸ ਵਿੱਚ ਔਰਤ ਨੇ ਆਪਣੇ ਹੱਕ ਵਿੱਚ ਬਿਆਨ ਦਿੱਤਾ ਸੀ ਕਿ ਉਸ ਦੇ ਛੋਟੇ ਬੱਚੇ ਹਨ ਅਤੇ ਉਸ ਦੇ ਆਪਣੀ ਗਲਤੀ ਵੀ ਮੰਨ ਲਈ ਹੈ, ਪਰ ਮਾਨਯੋਗ ਅਦਾਲਤ ਨੇ ਨੀਲਮ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਹੈ।
ਤਾਂ ਅੱਜ ਕਿਸ ਤਰ੍ਹਾਂ ਦੇਖਦੇ ਹੋ ਜੀ, ਪੂਰਾ ਨਿਆਂ ਮਿਲ ਗਿਆ?
ਬੱਚੀ ਨੂੰ ਇਨਸਾਫ ਮਿਲਿਆ, ਸਭ ਦੀਆਂ ਦੁਆਵਾਂ, ਪੂਰੀ ਪ੍ਰੈਸ, ਘੁੰਮਣ ਸਰ, ਉਹਨਾਂ ਦਾ ਐਜ਼ ਅ ਫਾਦਰ ਮੈਨੂੰ ਟਰੀਟ ਕੀਤਾ, ਬੀਡੀ ਗੁਪਤਾ ਸਰ ਔਰ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਇੱਕ ਮਿਸਾਲ ਕਾਇਮ ਕਰਤੀ ਔਰ ਉਹ ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ 10 ਵਾਰੀ ਸੋਚੂਗਾ। ਮੈਨੂੰ ਮੇਰੀ ਰੂਹ ਨੂੰ ਸਕੂਨ ਮਿਲਿਆ ਅੱਜ। ਬੇਸ਼ੱਕ ਮੈਂ ਖਾਲੀ ਹੱਥ ਜਾ ਰਹੀ ਹਾਂ, ਮੇਰੇ ਕੋਲ ਦਿਲਰੋਜ਼ ਨਹੀਂ, ਪਰ ਮੇਰੇ ਅੰਦਰ ਦੀ ਰੂਹ ਨੂੰ ਸਕੂਨ ਮਿਲ ਗਿਆ ਕਿ ਮੈਂ ਉਹਨੂੰ ਸਜ਼ਾ ਦਵਾ ਦਿੱਤੀ ਆ। ਅਸੀਂ
ਕਿਸ ਤਰ੍ਹਾਂ ਇੰਤਜ਼ਾਰ ਕੀਤਾ? 2.5 ਸਾਲ ਦਾ ਤੁਸੀਂ ਵੀ ਇੰਤਜ਼ਾਰ ਕੀਤਾ ਸਜ਼ਾ ਦਿਵਾਉਣ ਦੇ ਵਿੱਚ, ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ, ਕਿੱਦਾਂ ਸਮਾਂ ਬਤੀਤ ਹੁੰਦਾ ਸੀ ਪੂਰਾ?
ਚਲੋ, ਇੰਤਜ਼ਾਰ ਭੁੱਲ ਗਏ, ਸਭ ਕੁਝ ਭੁੱਲ ਗਈ ਮੈਂ, ਸਭ ਕੁਝ ਭੁੱਲ ਗਈ। ਮੈਨੂੰ ਬਸ ਜੋ ਚਾਹੀਦਾ ਸੀ ਉਹ ਮਿਲ ਗਿਆ। ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਸੀ, ਉਹ ਮਿਲ ਗਈ।
ਦਿਲਰੋਜ਼ ਦੇ
ਹਾਂਜੀ, ਹਾਂਜੀ, ਹਾਂਜੀ। ਮੈਂ ਘੁੰਮਣ ਸਰ ਦਾ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੇਰੇ ਕੋਲ ਕੋਈ ਵਰਡ ਹੀ ਨਹੀਂ ਘੁੰਮਣ ਸਰ ਦਾ ਲਈ ਕੋਈ ਕਹਿਣ ਨੂੰ ਜੀ। ਮੇਰੇ ਕੋਲ ਇੰਨੇ ਮੈਨੂੰ ਰੱਬ ਵਾਂਗੂ ਮੇਰੇ ਨਾਲ ਆਏ ਆ ਜੀ।
ਅੱਜ ਪਰਿਵਾਰ
ਮੇਰੇ ਫਾਦਰ ਨੇ ਜੀ ਘੁੰਮਣ ਸਾਹਿਬ, ਜਿਵੇਂ ਬੱਚੇ ਆਪਣੇ ਫਾਦਰ ਕਰਦੇ ਹੁੰਦੇ ਟਰੀਟ ਜੀ, ਏਦਾਂ ਮੈਨੂੰ ਉਹਨਾਂ ਨੇ ਗਾਈਡ ਕੀਤਾ ਜੀ।
ਅੱਜ ਪਰਿਵਾਰ ਪੂਰਾ ਪਾਠ ਕਰ ਰਿਹਾ, ਸਵੇਰ ਦਾ ਪਰਿਵਾਰ ਪਾਠ ਕਰ ਰਿਹਾ ਸੀ ਇੱਥੇ।
ਵੀਰੇ, ਮੈਂ ਸਾਰੀ ਸੰਗਤ ਨੂੰ ਬੇਨਤੀ ਕੀਤੀ, ਮੈਂ ਅਰਦਾਸ ਕਰੋ ਜੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੋਵੇ। ਸੰਗਤ ਦੀ ਅਰਦਾਸ ਕਬੂਲੀ ਗਈ ਜੀ। ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜੀ, ਜਿਨ੍ਹਾਂ ਨੇ ਮੇਰੀਆਂ ਅਰਦਾਸਾਂ ਕੀਤੀਆਂ ਜੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਜੀ। ਮੈਂ ਆਪਣੇ ਬੀਡੀ ਗੁਪਤਾ ਜੀ ਤੇ ਪਰਉਪਕਾਰ ਸਿੰਘ ਘੁੰਮਣ ਜੀ ਦਾ, ਮੇਰੇ ਕੋਲ ਕੋਈ ਵਰਡ ਹੀ ਨਹੀਂ ਗੇ ਜੱਜ ਸਾਹਿਬ ਦਾ, ਜਿਨ੍ਹਾਂ ਦਾ ਮੈਂ ਧੰਨਵਾਦ ਕਰ ਸਕਾਂ ਜੀ। ਹੁਣ ਅੱਗੇ ਤੋਂ ਇੱਕ ਐਗਜ਼ਾਮਪਲ ਸੈੱਟ ਹੋ ਗਈ, ਜੇ ਕੋਈ ਕਿਸੇ ਬੱਚੇ ਨੂੰ ਕੁਝ ਵੀ ਹੈਪਨ ਕਰੂਗਾ ਤਾਂ ਇੱਕ ਪਤਾ ਲੱਗੂ ਨਹੀਂ ਵੀ ਫਾਂਸੀ ਦੀ ਸਜ਼ਾ ਹੋਊਗੀ ਜੀ।
ਤਾਂ ਬਿਲਕੁਲ ਇਹ ਪਰਿਵਾਰ ਨੇ ਅੱਜ ਵਧਾਈਆਂ ਦੇ ਵੀ ਚਾਹੇ ਫੋਨ ਆ ਰਹੇ ਨੇ, ਪਰ ਅਫਸੋਸ ਵੀ ਆ ਕਿ ਬੇਟੀ ਅੱਜ ਵਿੱਚ ਨਹੀਂ ਹੈਗੀ ਆ। ਤਾਂ ਕਿਸ ਤਰ੍ਹਾਂ ਦੇਖਦੇ ਹੋ, ਵਧਾਈਆਂ ਦੇ ਵੀ ਫੋਨ ਆ ਰਹੇ ਨੇ ਪਰ ਬੇਟੀ ਵਿੱਚ ਨਹੀਂ, ਅਫਸੋਸ ਇਹ ਵੀ ਆ।
ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦਾ ਸੱਚਾ ਪਾਤਸ਼ਾਹ ਦਾ, ਰੱਬ ਦਾ, ਜਿਨ੍ਹਾਂ ਨੇ ਮੇਰੇ ਦੁੱਖ ਦੇ ਟਾਈਮ ਤੇ ਇੰਨੀ ਵਧੀਆ ਸਜ਼ਾ ਸੁਣਾਤੀ ਹੁਣ ਜੀ। ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਇਹ ਜਿਹੜੇ ਜੱਜ ਸਾਹਿਬ ਹੈ, ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ। ਇੱਥੇ ਦੇ ਨਹੀਂ, ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ। ਮੈਂ ਹੱਥ ਜੋੜ ਕੇ ਜਿਹੜੇ ਪ੍ਰਸ਼ਾਸਨ ਆ, ਉਹਨਾਂ ਦੇ ਮੂਹਰੇ ਬੇਨਤੀ ਕਰਦਾ, ਇਹ ਜੱਜ ਸਾਹਿਬ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ। ਠੀਕ ਹੈ, ਜਿਹੜਾ ਸਾਨੂੰ ਇਨਸਾਫ ਦਿੱਤਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਤਾ ਅੱਜ, ਇਹ ਜੱਜ ਸੁਪਰੀਮ ਕੋਰਟ ਦੇ ਚਾਹੀਦੇ ਆ। ਦੂਜੇ ਨੰਬਰ ਤੇ ਪਰਉਪਕਾਰ ਘੁੰਮਣ ਜੀ ਤੇ ਬੀਡੀ ਗੁਪਤਾ, ਇਹਨਾਂ ਦਾ ਮੈਂ ਜ਼ਿੰਦਗੀ 'ਚ ਦੇਣ ਨਹੀਂ ਦੇ ਸਕਦਾ। ਤੁਹਾਡੇ ਜ਼ਰੀਏ ਮੀਡੀਆ ਦੇ ਰਾਹੀਂ ਕਹਿਣਾ, ਜ਼ਿੰਦਗੀ 'ਚ ਮੈਂ ਦੇਣ ਨਹੀਂ ਦੇ ਸਕਦਾ, ਜਿਹੜੀ ਅੱਜ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਵਾਈ ਹੈ ਜੀ।
ਤਾਂ ਅੱਜ ਇਹ ਖੁਸ਼ੀ ਦੇ ਵੀ ਆਂਸੂ ਸਮਝ ਸਕਦੇ ਆਪਾਂ ਇਹਨੂੰ?
ਖੁਸ਼ੀ ਤਾਂ ਬਹੁਤ ਆ, ਪਰ ਕਮੀ ਇਸ ਚੀਜ਼ ਦੀ ਆ ਜਿਹੜੀ ਸਾਡੇ 'ਚ ਦਿਲਰੋਜ਼ ਹੈ ਨਹੀਂ ਅੱਜ।
ਦਿਲਰੋਜ਼ ਹੈ ਨਹੀਂ।
ਹਾਂਜੀ, ਅੱਜ ਉਹਦਾ ਥੋੜ੍ਹਾ ਜਿਹਾ ਦਰਦ ਸਾਨੂੰ ਘਟ ਗਿਆ, ਸਾਡੇ ਦਿਨ ਚੰਗੇ ਆ ਗਏ ਉਹਨਾਂ।
ਸਮਾਂ ਕਿਸ ਤਰ੍ਹਾਂ ਬਤੀਤ ਹੋਇਆ? 2.5 ਸਾਲ ਲੱਗੇ ਸਜ਼ਾ ਦਵਾਉਣ ਨੂੰ, ਅੱਜ ਫਾਈਨਲ ਸਜ਼ਾ ਆ ਗਈ।
ਅੱਜ ਬੇਟੇ ਜਿਹੜਾ ਸਮਾਂ ਬਤੀਤ ਹੋਇਆ, ਹੁਣ ਤੱਕ ਤਾਂ ਸਾਨੂੰ ਮਾੜਾ ਲੱਗਦਾ, ਲੇਕਿਨ ਅੱਜ ਕਹਿੰਦੇ ਆ ਤੇ ਵਧੀਆ ਬਤੀਤ ਹੋਇਆ। ਜੋ ਟਾਈਮ ਲੱਗਿਆ ਠੀਕ ਲੱਗਿਆ ਬੇਟੇ। ਜੱਜ ਸਾਹਿਬ ਦਾ ਐਡਾ ਫੈਸਲਾ ਲੈਣਾ ਸੀ, ਟਾਈਮ ਤਾਂ ਲੱਗਣਾ ਸੀ।
ਦਿਲਰੋਜ਼ ਵਾਸਤੇ ਕੁਝ ਦੋਸ਼?
ਅਸਲ 'ਚ 2.5 ਸਾਲ ਦਾ ਸਮਾਂ ਜਿਹੜਾ ਬੜਾ ਇਮੋਸ਼ਨਲ ਸਮਾਂ ਸੀਗਾ, ਕਿਉਂਕਿ ਲੋਕਾਂ ਦੀਆਂ ਆਸਾਂ ਬਹੁਤ ਜ਼ਿਆਦਾ ਸੀਗੀਆਂ। ਸਾਰੇ ਵਰਲਡ ਓਵਰ ਆਸਾਂ ਲੋਕਾਂ ਦੀਆਂ ਸੀ। ਤਕਰੀਬਨ ਪਤਾ ਲੱਗਿਆ ਕਿ 3.5 ਕਰੋੜ ਬੰਦਾ ਟਰੋਲ ਕਰ ਰਿਹਾ ਸੀ ਕੇਸ ਨੂੰ। ਉਸ ਤੋਂ ਬਾਅਦ ਕਈ ਸਾਨੂੰ ਕਾਲਾਂ ਆਈਆਂ, ਐਨੋਨਿਮਸ ਕਾਲਸ ਆਈਆਂ, ਜਿਹੜੀਆਂ ਮੈਂ ਅਜੇ ਤੱਕ ਡਿਸਕਲੋਜ਼ ਨਹੀਂ ਕੀਤੀਆਂ, ਮੈਂ ਆਪਣੇ ਆਫਿਸ ਵਿੱਚ ਡਿਸਕਲੋਜ਼ ਨਹੀਂ ਕੀਤੀਆਂ, ਜਿਹਦੇ 'ਚ ਕਿ ਕਿਹਾ ਗਿਆ ਕਿ ਵਰਜੋ ਇਹਨੂੰ, ਛੱਡ ਦਿਓ ਕੇਸ ਨੂੰ। ਕਈ ਵਾਰੀ ਰਿਕੁਐਸਟ ਆਈ ਹੈ, ਕਈ ਥ੍ਰੈਟਸ ਆਈਆਂ, ਲੇਕਿਨ ਅਸੀਂ ਆਪਣੀ ਜਿਹੜੀ ਵਕਾਲਤ ਹੈਗੀ ਹੈ, ਉਹ ਪੇਸ਼ੇ ਦੇ ਉੱਤੇ ਸਾਰਿਆਂ ਨੇ ਇੱਕੋ ਹੀ ਸਾਡਾ ਸੀਗਾ ਕਿ ਖੜ੍ਹ ਕੇ ਇਨਸਾਫ ਜ਼ਰੂਰ ਦਿਵਾਉਣਾ ਹੈਗਾ ਔਰ ਅਸੀਂ ਆਪਣੇ ਪੇਸ਼ੇ ਨਾਲ, ਆਪਣੇ ਜਿਹੜਾ ਪ੍ਰੋਫੈਸ਼ਨ ਦੇ ਨਾਲ ਜਸਟਿਸ ਕਰਨਾ। ਸੋ ਅੱਜ ਪਹਿਲੀ ਵਾਰ ਮੈਂ ਗੱਲ ਡਿਸਕਲੋਜ਼ ਕਰ ਰਿਹਾ, ਮੈਂ ਤਾਂ ਡਿਸਕਲੋਜ਼ ਨਹੀਂ ਸੀ ਕੀਤੀ, ਕਿਉਂ ਕਾਰਨ ਸੀਗਾ ਕਿ ਕਿਤੇ ਪਰਿਵਾਰ ਜਿਹੜਾ ਹੈਗਾ ਉਹ ਥਿੜਕ ਨਾ ਜਾਵੇ ਜਾਂ ਜਿਹੜੇ ਗਵਾਹ ਉਹ ਥਿੜਕ ਨਾ ਜਾਣ। ਪਰ ਬਹੁਤ ਮਾਣ ਹੈ ਮੈਨੂੰ ਗਵਾਹਾਂ ਦੇ ਉੱਤੇ, ਬਹੁਤ ਮਾਣ ਹੈ ਪਰਿਵਾਰ ਦੇ ਉੱਤੇ, ਜਿਨ੍ਹਾਂ ਨੇ ਉਸ ਗੁਰੂ ਦੇ ਉੱਤੇ ਹੌਸਲਾ ਰੱਖਿਆ, ਉਸ ਗੁਰੂ ਦੇ ਉੱਤੇ ਆਸਾ ਰੱਖਿਆ ਤੇ ਆਸਾ ਰੱਖ ਕੇ ਅੱਜ ਜਿਹੜਾ ਹੈਗਾ ਅਸੀਂ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਹੋ ਸਕੇ।
ਘੁੰਮਣ ਸਾਹਿਬ ਕਹਿੰਦੇ ਕਿ ਕੁਝ ਗਵਾਹ ਜਿਹੜੇ ਨੇ ਬਾਹਰ ਵੀ ਚਲੇ ਗਏ ਸੀ, ਵਿਦੇਸ਼ਾਂ 'ਚ ਚਲੇ ਗਏ ਸੀ, ਗਵਾਹ ਵੀ ਵਾਪਸ ਬੁਲਾਏ ਨੇ।
ਕੁਝ ਗਵਾਹ ਲੁਧਿਆਣੇ ਤੋਂ ਬਾਹਰ ਗਏ ਸੀਗੇ, ਉਹਨਾਂ ਨੂੰ ਵਾਪਸ ਬੁਲਾਇਆ ਗਿਆ। ਮੈਂ ਵਿਦੇਸ਼ ਦੀ ਵਰਡ ਯੂਜ਼ ਕੀਤਾ, ਤੁਹਾਨੂੰ ਸ਼ਾਇਦ ਯਾਦ ਹੋਣਾ, ਅੱਗੇ ਮੈਂ ਕਿਹਾ ਸੀਗਾ ਕਿ ਉਹ ਵਕਤ ਲੱਗ ਗਿਆ ਇਹਨੂੰ ਕੇਸ ਨੂੰ ਖਤਮ ਕਰਨ ਲੱਗਿਆ, ਕਿਉਂ ਕੁਝ ਗਵਾਹ ਜਿਹੜੇ ਹੈਗੇ ਆ, ਕਿ ਉਹ ਵਕਤ ਜਦੋਂ ਬੀਤਦਾ ਹੈਗਾ, ਕੋਈ ਕੋਵਿਡ ਦਾ ਪੀਰੀਅਡ ਸੀਗਾ, ਥੋੜ੍ਹੇ ਬਾਹਰ ਚਲੇ ਗਏ ਸੀ, ਲੁਧਿਆਣੇ ਤੋਂ ਆਪਣੇ ਕੰਮ ਦੇ ਸਿਲਸਿਲੇ ਗਏ ਹੋਣੇ ਆ, ਲੇਕਿਨ ਉਹ ਸਾਰਿਆਂ ਨੂੰ ਬੇਨਤੀ ਕੀਤੀ ਗਈ ਔਰ ਆ ਕੇ ਉਹਨਾਂ ਸਾਰਿਆਂ ਨੇ ਆ ਕੇ ਇੱਥੇ ਆਪਣੀ ਗਵਾਹੀ ਦਿੱਤੀ ਹੈ।
ਸਰ, ਫਾਂਸੀ ਦੀ ਸਜ਼ਾ?
ਫਾਂਸੀ ਸਜ਼ਾ ਦਾ ਇੱਕ ਮੈਸੇਜ ਹੈ ਸੁਸਾਇਟੀ ਵਾਸਤੇ, ਇੱਕ ਜੁਡੀਸ਼ੀਅਲ ਮੈਸੇਜ ਹੈ ਕਿ ਜਿਹੜੀ ਜੁਡੀਸ਼ਰੀ ਹੈਗੀ ਹੈ, ਉਹਦੀ ਕਲਮ 'ਚ ਬਹੁਤ ਤਾਕਤ ਹੈ।
ਜਿਹੜਾ ਅਖੀਰ ਦੇ ਵਿੱਚ ਜਿਹੜਾ ਫੈਸਲਾ ਹੈਗਾ, ਉਹ ਜੁਡੀਸ਼ਰੀ ਦੇ ਹੱਥ 'ਚ ਹੈ। ਔਰ ਸਾਰੇ ਅੱਜ ਲੋਕੀ ਜਿਹੜੇ ਹੈਗੇ ਆ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਜਿਹੜੇ ਬੈਠੇ ਲੋਕ ਆ, ਉਹ ਅੱਜ ਜੁਡੀਸ਼ੀਅਲ ਆਫਸਰ ਦਾ ਇੰਡੀਅਨ ਜੁਡੀਸ਼ੀਅਲ ਸਿਸਟਮ ਦੇ ਉੱਤੇ ਔਰ ਸਪੈਸ਼ਲੀ ਜਿਹੜਾ ਹੈਗਾ ਵਾ ਟ੍ਰਾਇਲ ਕੋਰਟਸ ਦੇ ਉੱਤੇ ਇੱਕ ਭਰੋਸਾ ਲੋਕਾਂ ਦਾ ਹੋ ਗਿਆ। ਔਰ ਜਿਹੜਾ ਅੱਗੇ ਵੀ ਸੀਗਾ ਮੈਂ ਤਾਂ ਕਹਿੰਦਾ, ਪਰ ਬੈਸਟ ਜੁਡੀਸ਼ੀਅਲ ਸਿਸਟਮ ਜਿਹੜਾ ਹੈਗਾ ਸਾਡਾ ਇੰਡੀਆ ਦਾ ਜੁਡੀਸ਼ੀਅਲ ਸਿਸਟਮ ਹੈ, ਇਹ ਤੋਂ ਬੈਟਰ ਜੁਡੀਸ਼ੀਅਲ ਸਿਸਟਮ ਪੂਰੇ ਵਰਲਡ 'ਚ ਨਹੀਂ ਹੈਗਾ।
ਲਗਾਤਾਰ ਤਰੀਕ ਤੋਂ ਤਰੀਕ ਪੈ ਰਹੀ ਸੀਗੀ, ਅੱਜ ਜਦੋਂ ਜੱਜ ਸਾਹਿਬ ਨੇ ਫੈਸਲਾ ਸੁਣਾਇਆ ਤਾਂ ਕਿਸ ਤਰ੍ਹਾਂ ਦੀ ਅੰਦਰ ਉਮੀਦ ਸੀ ਜਦੋਂ ਤੁਸੀਂ ਅੰਦਰ ਗਏ ਸੀ ਕਿ ਲੱਗਦਾ ਕਿ ਅੱਜ ਫਾਈਨਲ ਫੈਸਲਾ ਹੋ ਜਾਏਗਾ ਇਸ ਤੇ?
ਨਹੀਂ, ਸਾਨੂੰ ਅੱਜ ਜੱਜ ਸਾਹਿਬ ਨੇ ਸਵੇਰੇ 10 ਵਜੇ ਦਾ ਹੁਕਮ ਲਾਇਆ ਸੀ। ਸਵੇਰੇ 10 ਵਜੇ ਇਹਨਾਂ ਨੇ ਅੱਜ ਕੁਆਂਟਮ ਸੁਣਾਉਣਾ ਸੀਗਾ। ਪਹਿਲੇ ਤਾਂ ਤਰੀਕਾਂ ਤੇ ਬਹਿਸਾਂ ਹੁੰਦੀਆਂ ਰਹੀਆਂ ਸਾਡੀਆਂ, ਬਹੁਤ ਲੰਬੀ ਬਹਿਸ ਚੱਲੀ ਹੈ। ਔਰ ਅੱਜ ਜਿਹੜਾ ਸੀਗਾ 10 ਵਜੇ ਤੱਕ, ਕਿਉਂਕਿ ਨੀਲਮ ਜਿਹੜੀ ਦੋਸ਼ਣ ਹੈਗੀ ਹੈ, ਉਹਨੂੰ ਜੇਲ੍ਹ ਦੇ ਵਿੱਚੋਂ ਲਿਆਉਣ ਟਾਈਮ ਲੱਗ ਗਿਆ, ਇਸ ਕਰਕੇ ਜਦੋਂ ਆਏ ਹੈਗੇ ਆ ਤੇ ਪੇਸ਼ ਕੀਤਾ ਤੇ ਨਾਲ ਹੀ ਜੱਜ ਸਾਹਿਬ ਨੇ ਫੈਸਲਾ ਸੁਣਾਤਾ।
ਐਗਜ਼ੈਕਟਲੀ ਕਿਹੜੀ ਸਜ਼ਾ, ਥੋੜੀ ਦੱਸ ਦਿਓ ਕਿਸ ਤਰ੍ਹਾਂ ਸਜ਼ਾ ਹੈ, ਟੈਕਨੀਕਲ ਸਜ਼ਾ ਕਿਹੜੀ ਹੈਗੀ?
ਦੋਸ਼ੀ ਵੱਲੋਂ ਕਿਹਾ ਗਿਆ ਕਿ ਮੈਂ ਇੱਕ ਵਿਧਵਾ, ਆਪਣਾ ਡਿਵੋਰਸੀ ਲੇਡੀ ਆ ਤੇ ਮੇਰੇ ਫਾਦਰ ਦੀ ਡੈਥ ਹੋ ਗਈ, ਮੇਰੇ ਦੋ ਛੋਟੇ ਬੱਚੇ ਆ ਤੇ ਮੈਂ ਆਪਣੀ ਗਲਤੀ ਤੋਂ ਮਹਿਸੂਸ ਕਰਦੀ ਆ ਤੇ ਮੈਨੂੰ ਮਾਫ ਕੀਤਾ ਜਾਵੇ ਤੇ ਮੈਨੂੰ ਲੀਨੀਐਂਟ ਵਿਊ ਲਿਆ ਜਾਵੇ। ਇਹ ਦੋਸ਼ੀ ਵੱਲੋਂ ਅੱਜ ਰਿਟਨ ਪਲੀ ਦਿੱਤੀ ਗਈ ਹੈ।
ਤਾਂ ਹੁਣ ਇਹ ਫਾਂਸੀ ਦੀ ਸਜ਼ਾ ਜਿਹੜੀ ਹੈ ਅੱਜ ਦੇ ਦਿੱਤੀ?
ਹਾਂਜੀ, ਅੱਜ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ ਜੀ ਔਰ ਇੱਕ ਰੇਅਰੈਸਟ ਆਫ the rare case ਹੈ, ਕਿਸੇ ਲੇਡੀ ਨੂੰ ਦਿੱਤੀ ਹੈ।
ਤਾਂ ਬਿਲਕੁਲ, ਤਾਂ ਦਿਲਰੋਜ਼ ਦੇ